ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ DALL ਤੇ ਅੱਜ ਅਸੀਂ ਪਹੁੰਚੇ ਹਾਂ Baba deep Singh ji nursery ਪਿੰਡ ਬਹਿੜਵਾਲ, ਜਿੱਥੋਂ ਦੀ ਕਿ ਨਰਸਰੀ ਇਸ ਇਲਾਕੇ ਦੇ ਵਿੱਚ ਜਿਹੜੀ ਉਹ ਕਾਫੀ ਮਸ਼ਹੂਰ ਆ ਤੇ ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ, ਜਿਸ ਤਰ੍ਹਾਂ ਤੁਸੀਂ ਫੁੱਲ ਗੋਭੀ, ਬੰਦ ਗੋਭੀ, ਬੈਂਗਣ, ਮਿਰਚ, ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ ਆਦਿ ਦੀ ਜਿਹੜੀ ਇੱਥੇ ਤੁਸੀਂ ਪਨੀਰੀ ਜਿਹੜੀ ਆ ਉਹ ਜਦੋਂ ਵੀ ਚਾਹੋ ਉਦੋਂ ਵੀ ਲੈ ਸਕਦੇ ਹੋ। ਤੇ ਸਾਡੇ ਨਾਲ ਉਹ ਵੀਰ ਮੌਜੂਦ ਹੈ, ਅਸੀਂ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਜੀ ਪ੍ਰਗਟ ਸਿੰਘ ਆ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਆਪਣਾ ਬਹਿੜਵਾਲ ਜੀ।
ਬਹਿੜਵਾਲ। ਤੇ ਇਹ ਜਿਹੜੀ ਆ ਤੁਸੀਂ ਵਿਖਾ ਰਹੇ ਹੋ ਦਰਸ਼ਕਾਂ ਨੂੰ, ਇਹ ਕੀ ਹੈਗਾ?
ਇਹ ਆਪਣੇ ਕੋਲ ਪਨੀਰੀ ਆ ਜੀ।
ਅੱਛਾ ਜੀ।
ਸਾਹਿਬਾ ਪਨੀਰੀ ਮਿਰਚਾਂ ਦੀ ਜੀ।
ਅੱਛਾ ਜੀ।
ਹਾਂਜੀ, ਵਧੀਆ ਕੁਆਲਿਟੀ ਆ ਜੀ।
ਅੱਛਾ ਜੀ।
ਤੇ ਇਹ ਆਪਾਂ ਜ਼ਿਮੀਂਦਾਰ ਭਰਾ ਲਾਉਂਦੇ ਆ ਤੇ ਵਧੀਆ ਰਿਜ਼ਲਟ ਦਊਗੀ ਪਨੀਰੀ ਆਪਣੀ। ਤੇ ਆਪਾਂ ਫਿਰੋਜ਼ਪੁਰੋਂ ਲਿਆ ਕੇ ਬੀਜ ਵਧੀਆ ਵਰਤਦੇ ਆ। ਸਭ ਹੀ ਆਉਂਦੇ ਆ ਵੀਰ ਆਪਣੇ, ਆਪਣੇ ਨਾਲ ਬਹੁਤ ਜ਼ਿਆਦਾ ਲੋਕੀ ਸਹਿਯੋਗ ਦਿੰਦੇ ਆ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਜਿਹੜੀ ਨਰਸਰੀ ਕਰਦੇ ਨੂੰ?
ਆਪਾਂ ਵੀਰ ਜੀ ਪਿਛਲੇ ਸਾਲ ਦਾ ਆਪਾਂ ਕੰਮ ਕਰਦੇ ਆ।
ਅੱਛਾ ਜੀ।
ਤੇ ਵਧੀਆ ਆਪਣਾ ਕੰਮ ਆ। ਆਪਣੇ ਕੋਲ ਗੋਭੀ ਦੀ ਪਨੀਰੀ ਆ, ਇਹ ਵੀ ਜੋਤੀ 2 ਦੀ ਪਨੀਰੀ ਆ ਵਧੀਆ। ਆਪਾਂ ਜਿਨ੍ਹਾਂ ਜਿਨ੍ਹਾਂ ਨੇ ਖੜੀ ਆ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ। ਉਸ ਤੋਂ ਅਗਲੇ ਬੰਨੇ ਸ਼ਿਮਲਾ ਮਿਰਚ ਆ ਗਈ ਆ। ਆਪਾਂ ਇਹ ਸ਼ਿਮਲਾ ਮਿਰਚ ਆ ਜੀ, ਥੋੜੀ ਜਿਹੀ ਬੀਜੀ ਸੀ ਆਪਾਂ, ਮੈਂ ਕਿਹਾ ਉਹਨਾਂ ਕੁ ਹਿਸਾਬ ਨਾਲ ਚੱਲੀਏ ਜਿੰਨਾ ਕੁ ਚੱਲਦਾ ਕੰਮ।
ਆਹ ਸ਼ਿਮਲਾ ਮਿਰਚ ਆ।
ਤੋਂ ਅਗਲੇ ਬੰਨੇ ਆ ਜਾਓ ਜੀ।
ਆਹ ਜਿਹੜੀ ਆਹ ਕੀ ਚੀਜ਼ ਆ?
ਇਹ ਆ ਮਿਰਚਾਂ ਦਾ, ਇਹ ਵੀ ਜੀ ਲੌਂਗੀ ਮਿਰਚ ਆ ਜੀ।
ਇਹ ਕਾਹਦੀ ਪਨੀਰੀ ਆ? ਲੌਂਗੀ ਮਿਰਚ।
ਹਾਂਜੀ ਹਾਂਜੀ। ਉਹ ਤੋਂ ਅਗਲੇ ਬੰਨੇ ਆਪਣੇ ਕੋਲ ਟਮਾਟਰ ਆ, ਆਪਣੇ ਬਤਾਊਂ ਆ, ਆਹ ਲੰਮੇ ਬੀਜਾਂ ਨੂੰ ਬੈਂਗਣ ਆਖ ਦਿੰਦੇ, ਵਧੀਆ ਚੀਜ਼ ਹੈ, ਕੁਆਲਿਟੀ ਆ। ਉਹ ਤੋਂ ਅਗਲੇ ਬੰਨੇ ਟਮਾਟਰ ਆ, ਉਹ ਆਪਾਂ ਪੰਜ ਬੂਟੇ ਦਵਾਂਗੇ, ਵੱਧ ਬੂਟਾ ਨਹੀਂ ਆਪਾਂ ਦੇ ਸਕਦੇ।
ਠੀਕ ਹੈ। ਅੱਛਾ ਜੀ।
ਉਹ ਆਪਦੀ ਮਰਜ਼ੀ ਨਾਲ ਪੰਜ ਤੋਂ ਵੱਧ ਲੈ ਜਾ, ਲੈ ਜਾ, ਵੱਖਰੀ ਗੱਲ ਆ। ਤੇ ਆਪਾਂ ਪੰਜ ਹੀ ਦਵਾਂਗੇ। ਵੇਲ ਵਾਲੇ ਬਤਾਊਂ ਟਮਾਟਰ ਆ।
ਅੱਛਾ, ਇਹਦੀ ਕੀ ਖਾਸੀਅਤ ਹੁੰਦੀ ਆ?
ਇਹਦੀ ਵਧੀਆ ਇੱਕ ਕੁਆਲਿਟੀ ਵਧੀਆ ਇੱਕ ਨੰਬਰ ਦੀ ਆ, ਪਰ ਇਹ ਇੱਕ ਪੰਜ ਬੂਟੇ ਜਿਹੜਾ ਖੜੂਗਾ, ਪੰਜਾਂ ਦੇ ਵਿੱਚੋਂ ਦੋ ਬੂਟੇ ਤੁਰ ਪਏ ਨਾ, ਦੋ ਬੂਟਿਆਂ ਦੇ ਨਾਲ ਧੰਨ ਧੰਨ ਕਰਾ ਦੂ ਘਰ ਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਉਹਦੀ ਜਗ੍ਹਾ ਆਪਣੇ ਕੋਲ ਕਾਣੇ ਆ ਗੰਢਿਆਂ ਦਾ।
ਇਹ ਜਿਹੜੀ ਇਹ ਟਮਾਟਰ ਦੇ ਬੂਟੇ ਆ?
ਹਾਂਜੀ ਹਾਂਜੀ, ਟਮਾਟਰ ਦੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਟਾਈਮ 'ਚ ਜਿਹੜਾ ਤਿਆਰ ਹੋ ਕੇ ਤੇ ਇਹਨੂੰ ਟਮਾਟਰ ਲੱਗ ਜਾਂਦਾ?
ਇਹ ਵੀਰ ਜੀ 45 ਦਿਨਾਂ ਦੇ ਵਿੱਚ ਬੰਦਾ ਥੱਲੇ ਹੋਵੇ ਚੰਗੀ ਤਰ੍ਹਾਂ ਮਿਹਨਤ ਵਾਲਾ ਕਰਨ ਵਾਲਾ ਹੋਵੇ ਨਾ, ਤੇ 45 ਦਿਨਾਂ ਵਿੱਚ ਫਲ ਇਹਨੂੰ ਲੱਗ ਜੂਗਾ।
ਅੱਛਾ ਜੀ।
ਇਸ ਟਾਈਮ ਤੇ ਆਪਣੇ ਵਿੱਚ ਨਾਲ ਹੋਵੇ ਨਿਕਲਦੇ ਆਉਂਦੇ, ਫੁੱਲ ਨਿਕਲਦੇ ਆਉਂਦੇ ਆ ਤੇ ਵਧੀਆ ਕੁਆਲਿਟੀ ਬਣੂਗਾ।
ਇਹ ਟਮਾਟਰ ਵੱਖਰੇ ਆ ਦੂਸਰੇ ਟਮਾਟਰਾਂ ਨਾਲੋਂ?
ਨਹੀਂ ਵੀਰ ਜੀ, ਵਧੀਆ ਟਮਾਟਰ ਇੱਕ ਨੰਬਰ ਦੇ, ਦੂਸਰੇ ਵੱਖਰੇ ਆ।
ਜਿਹੜੀ ਵੇਲ ਵਾਲੇ ਆ।
ਹਾਂਜੀ, ਵੇਲ ਵਾਲੇ, ਵੇਲ ਵਾਲੇ।
ਤੇ ਕਿੰਨਾ ਟਾਈਮ ਇਹ ਜਿਹੜਾ ਚੱਲਦੇ ਟਮਾਟਰ ਬਾਅਦ ਚ?
ਹਾਂਜੀ ਹਾਂਜੀ।
ਇਹ ਕਿੰਨਾ ਟਾਈਮ ਚੱਲਦੇ ਆ?
ਇਹ ਵੀਰ ਜੀ ਆਪਣੇ ਫਰਵਰੀ ਮਹੀਨੇ ਤੋਂ ਲਾ ਕੇ ਤੇ ਗਾਂਹ ਤੱਕ ਮੰਨ ਲਓ।
ਹੁਣ ਜੇ ਕਿਸੇ ਲੈਣੇ ਹੋਣ ਤੇ ਤੁਹਾਡੇ ਕੋਲ ਅਵੇਲੇਬਲ?
ਹਾਂਜੀ ਹਾਂਜੀ, 1 ਰੁਪਈਏ ਦਾ ਬੂਟਾ ਦੇਵਾਂਗੇ ਆਪਾਂ ਸਾਰੀਆਂ ਪਨੀਰੀਆਂ ਦਾ ਹੀ।
ਅੱਛਾ ਜੀ।
ਹਾਂ, ਮਿਰਚ ਦਾ ਹੋਇਆ, ਟਮਾਟਰ ਹੋਏ, ਜਿਹੜੇ ਮਰਜ਼ੀ ਹੋਵੇ ਚੀਜ਼, 1 ਰੁਪਈਏ ਦਾ ਬੂਟਾ ਜੀ ਦੇਵਾਂਗੇ।
1 ਰੁਪਈਏ ਦਾ।
ਹਾਂਜੀ, ਉਹ ਤੋਂ ਅਗਲੇ ਬੰਨੇ ਆਪਣੇ ਕੋਲ ਕਾਨ ਗੰਢਿਆਂ ਦਾ, ਦੇਸੀ ਗੰਢੇ ਕਾਨ ਦਾ, ਤੇ ਵਧੀਆ ਕੁਆਲਿਟੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਇਹ ਨਹੀਂ ਹੈਗਾ ਕੋਈ ਲਾਹਮੇ ਵਾਲੀ ਚੀਜ਼ ਨਾ ਹੋਊਗੀ, ਕੋਈ ਗੰਢੇਲਾ ਨਾ ਹੋਊਗਾ, ਇਹਦੀ ਮੇਰੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਜਿੰਨਾ ਮਰਜ਼ੀ ਅਗਲਾ ਲਿਆ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਇਹ ਜਿੰਨਾ ਕੋਈ ਮਰਜ਼ੀ ਲੈ ਸਕਦਾ?
ਹਾਂਜੀ ਹਾਂਜੀ, ਦੂਜਿਆਂ ਨਾਲੋਂ, ਸਾਰਿਆਂ ਨਾਲੋਂ, ਨਰਸਰੀਆਂ ਨਾਲੋਂ ਮੈਂ ਘੱਟ ਰੇਟ ਲਾਉਂਗਾ।
ਅੱਛਾ ਜੀ।
ਵੱਧ ਤੋਂ ਵੱਧ ਘੱਟ ਲਾਉਂਗਾ, ਜਿੰਨਾ ਘੱਟ ਲੱਗੇਗਾ ਲਾਉਂਗਾ।
ਕੋਈ ਮੋਬਾਈਲ ਨੰਬਰ ਚੱਲਦਾ ਤੁਹਾਡਾ? ਕਿਸੇ ਨੇ ਸੰਪਰਕ ਕਰਨਾ ਹੋਵੇ, ਬੋਲ ਕੇ ਦੱਸ ਸਕਦੇ ਹੋ?
ਨੰਬਰ ਚੱਲਦਾ ਜੀ। ਹਾਂਜੀ, 9465499972 ਜੀ ਮੇਰਾ ਨੰਬਰ ਜੀ।
ਇੱਕ ਵਾਰ ਫਿਰ ਬੋਲੋ।
9465499972।
ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ?
ਠੀਕ ਹੈ ਜੀ। ਆਪਣੇ ਕੋਲ ਵੀਰ ਜੀ ਆ ਸਾਰੇ ਲੰਮਾ ਕਾਣ ਆ, ਦੋ ਕਨਾਲੀ ਆਪਾਂ ਥਾਂ ਬੀਜਿਆ ਆ, ਆਪਾਂ ਨਾਲੀ ਨਾਲ ਪਾਣੀ ਪਾ ਰਹੇ ਆ ਤੇ ਆਪਦਾ ਜਿੰਨੀ ਜੋਗੇ ਹੈਗੇ ਆਪਦਾ ਨਾਲ ਕਰਦੇ ਆਂ ਤੇ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰਾਂਗੇ ਤੇ ਮੇਰੀ ਵੀ ਨੌਕਰੀ ਨਾਲ ਮੇਰੀ ਹੈਲਪ ਕਰਨ ਤੇ ਮੈਂ ਵਧੀਆ ਤੋਂ ਵਧੀਆ ਬੀਜ ਲਿਆ ਕੇ ਦਊਂਗਾ।
ਅੱਛਾ,
ਜਰਨੈਲ ਸਿੰਘ ਤੋਂ ਬੀਜ ਲਿਆ ਕੇ ਫਿਰੋਜ਼ਪੁਰੋਂ ਮੈਂ ਵਰਤਦਾ ਆ, ਲਾਮੇ ਵਾਲੀ ਚੀਜ਼ ਨਾ ਆਊਗੀ।
ਠੀਕ ਹੈ ਜੀ।
ਫੋਟੋ ਫੋਟੋ ਤੇਰੀ ਫੋਟੋ ਆਉਣੀ ਆ। ਬਰੀਕ ਜਿਹੜਾ ਗੰਢਾ ਕੋਈ ਲਾਊਗਾ, ਮੰਨ ਲਓ ਕਿਲੋ ਪੇਪਰ ਕੋ ਕਣ ਖੜੂਗਾ ਨਾ, ਉਹਦੇ ਨਾਲ 1.5 ਮਰਲੇ ਤੋਂ ਤਾਂ ਮੈਂ ਗਰੰਟੀ ਨਾਲ ਲਵਾਉਂਗਾ। ਇਹ ਨਹੀਂ ਹੈਗਾ ਲੋਕਾਂ ਦੇ ਮੋਟੇ ਮੋਟੇ ਗੰਢੇ ਦਊਂਗਾ, ਉਹ ਕੰਮ ਨਹੀਂ ਹੈਗਾ ਮੇਰੇ ਕੋਲ। ਮੈਂ ਵਜਨ ਨਹੀਂ ਬਣਾਉਣਾ, ਮੈਂ ਆਪਦਾ ਵੇਖਣਾ ਆ।
ਕੰਮ ਸਟਾਰਟ ਕਰਨ ਦਾ ਇਹ ਜੇ ਨਵਾਂ ਵੀ।
ਹਾਂਜੀ ਹਾਂਜੀ, ਨਵਾਂ ਸਟਾਰਟ ਕਰਦੇ ਆ ਜੀ। ਹਾਂਜੀ ਹਾਂਜੀ।
ਕੰਮ ਚੱਲਦਾ ਆ ਇਹਦਾ।
ਵੀਰ ਜੀ ਮਿੱਟੀ ਝਾੜ ਕੇ ਦਵਾਂਗੇ, ਆਵੇ ਐਡੀ ਇਹ ਨਹੀਂ ਹੈਗਾ ਕਿ ਇਹਨੂੰ ਮਿੱਟੀ ਨਾ ਦਿੱਤੀ ਜਾਊਗੀ। ਮਿੱਟੀ ਝਾੜ ਕੇ ਦਵਾਂਗੇ, ਕੋਈ ਮਰਜ਼ੀ ਆਣ ਕੇ ਖੜੇ। ਮੰਨ ਲਓ ਆਪਣੀਆਂ ਭੂਕਾਂ ਵੱਡੀਆਂ ਵੀ ਹੋਣਗੀਆਂ, ਆਪਾਂ ਇਹਨੂੰ ਵੱਢ ਕੇ ਦਵਾਂਗੇ, ਨਿੱਕਾ ਭੂਕਾਂ ਕਰਕੇ ਦਵਾਂਗੇ। ਇਹ ਨਹੀਂ ਵਜਨ ਬਣਾ ਕੇ ਦੇਣਾ, ਇਹ ਕੰਮ ਨਹੀਂ ਕਰਨਾ, ਕਿਉਂ ਆਪਾਂ ਲੰਮੇ ਤੱਕ ਚਲਾਉਣਾ ਕੰਮ।
ਪਰਾਲੀ ਦਾ ਇੱਕ ਤੰਦ ਲਵਾਂਗੇ, ਇੱਕ ਤੰਦ ਦੇ ਨਾਲ ਇਹਨੂੰ ਬੰਨਾਂਗੇ।
ਹਾਂ,
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਇਹ ਜੀ ਸਾਲ ਤਾਂ ਹੋਏ ਆ ਦੋ, ਤੇ ਪਹਿਲੋਂ ਨਾ ਸ਼ੁਰੂ ਤੋਂ ਇਹਨਾਂ ਦਾ ਪਿਛੋਕੜ ਕੰਮ ਕਰਦਾ ਆਇਆ ਏ।
ਅੱਛਾ, ਪਨੀਰੀ ਦਾ ਜੀ।
ਹਾਂਜੀ ਹਾਂਜੀ, ਪਨੀਰੀ ਦਾ, ਸਬਜ਼ੀ ਵਗੈਰਾ, ਹਰ ਇੱਕ ਚੀਜ਼ ਖੇਤੀਬਾੜੀ ਦਾ ਨਾਲ।
ਕਿੰਨੀ ਕੁ ਮਿਹਨਤ ਜਿਹੜੀ ਲੱਗ ਜਾਂਦੀ?
ਬੜੀ ਲੱਗਦੀ ਭਾਜੀ ਮਿਹਨਤ। ਹੁਣ ਧੁੰਦਾਂ ਦੇ ਸਰਦੀਆਂ ਦੇ ਦਿਨ ਚੱਲਣ ਡੱਠੇ ਆ, ਹੱਥ ਠਰਨ ਡੱਠੇ, ਨਾਲੇ ਕੰਮ ਕਰਨ ਡੱਠੇ ਆ ਜੀ। ਇਹ ਪਿੱਛੋਂ ਤੋਂ ਪਿਛੋਕੜ ਤੋਂ ਲੈ ਕੇ ਤੁਰਿਆ ਆਇਆ।
ਇਹ ਵੀਰ ਨੇ ਭਰਾ ਨੇ ਆਪਾਂ 11 ਇੰਚ ਦੀ ਪਨੀਰੀ, ਦੇਸੀ ਬਾਸਮਤੀ ਦੀ ਪਨੀਰੀ ਬੀਜਣੀ ਆ ਤੇ ਕਿਸੇ ਵੀਰ ਭਰਾ ਨੇ ਸੰਪਰਕ ਕਰਨਾ ਹੋਵੇ, ਉਹ ਮੇਰੇ ਨਾਲ ਆਣ ਕੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਆ। ਮੈਂ ਪ੍ਰਗਟ ਸਿੰਘ ਤਰਗਾ, ਪਿੰਡ ਬਹਿੜਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੈਂ ਵਧੀਆ ਵਧੀਆ ਕਿਸਮਾਂ ਲਿਆ ਕੇ ਪਨੀਰੀਆਂ ਬੀਜੂੰਗਾ ਤੇ ਬਿਲਕੁਲ ਘੱਟ ਰੇਟ ਦਊਂਗਾ।
ਆਪਣੇ ਕੋਲ ਵੀਰ ਜੀ ਵੱਲਾਂ ਜਿਹੜੀਆਂ ਕਰੇਲੇ ਦੀਆਂ ਵੱਲਾਂ ਬਤਾਊਂ ਆਪਣੇ ਇਹ ਪੜੋਲ ਤੇ ਵਧੀਆ ਵਧੀਆ ਆਪਾਂ ਕਿਸਮਾਂ ਦੀਆਂ ਵੱਲਾਂ ਤਿਆਰ ਕਰਦੇ ਹਾਂ, ਕਰੇਲਿਆਂ ਦੀਆਂ, ਕਰੇਲੀਆਂ ਦੀਆਂ, ਪੜੋਲਾਂ ਦੀਆਂ ਤੇ ਹੋਰ ਵੀ ਆਪਾਂ ਕਰੇਲਿਆਂ ਵੱਲਾਂ ਸਾਰੀਆਂ ਤਿਆਰ ਕਰਾਂ। ਵਧੀਆ ਤੋਂ ਵਧੀਆ ਰਾਜੇ ਕਰੇਲੇ ਦੀਆਂ ਵੱਲਾਂ ਮੈਂ ਭਰਦਾ ਹਾਂ ਤੇ ਪਿਛਲੀ ਵਾਰ ਮੈਂ ਜਿਹੜੀਆਂ ਪਨੀਰੀਆਂ ਲੋਕਾਂ ਨੂੰ ਦਿੱਤੀਆਂ ਸੀ, ਉਹਨਾਂ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ ਆ ਤੇ ਵਧੀਆ ਤੋਂ ਵਧੀਆ ਮੈਂ ਕੰਮ ਕਰੂੰਗਾ।
ਇੱਕ ਕਰੇਲੀ ਹੁੰਦੀ ਜਿਹੜੀ ਸਿਆਲ ਦੇ ਵਿੱਚ ਵੀ ਲੱਗਦੀ ਹੈ, ਉਹ ਵੀ ਹੈਗੀ ਆ?
ਕਿਹੜੀ ਜੀ?
ਕਰੇਲੀ ਜਿਹਨੂੰ।
ਹਾਂਜੀ, ਕਰੇਲੀ ਵੀ ਆਪਾਂ ਬੀਜੀ ਆ ਵੀਰ ਜੀ। ਕਰੇਲੀ ਵੀ ਆਪਾਂ ਨਾਲ ਤਿਆਰ ਕੀਤੀ ਆ, ਨਾਲ ਕਰੇਲਾ, ਨਾਲ ਕਰੇਲੀ ਤੇ ਪੜੋਲ ਤੇ ਪੇਠਾ, ਸਾਰੀਆਂ ਚੀਜ਼ਾਂ ਆਪਾਂ ਤਿਆਰ ਕੀਤੀਆਂ ਨਾਲ।
ਇਹ ਭਾਜੀ ਕੀ ਬੀਜਿਆ ਏ?
ਇਹ ਵੀਰ ਜੀ ਕਰੇਲੇ ਬੀਜੇ ਆ, ਕਰੇਲੀਆਂ ਤੇ ਨਾਲ ਆਪਾਂ ਪੜੋਲ ਬੀਜੇ ਆ ਤੇ ਨਾਲ ਆਪਾਂ ਇੱਥੇ ਖੀਰੇ ਖੂਰੇ ਤੇ ਨਾਲ ਆਪਾਂ ਕਰੇਲੀਆਂ, ਕਰੇਲੇ ਸਾਰੀਆਂ ਚੀਜ਼ਾਂ ਲਾਈਆਂ।
ਅੱਛਾ।
ਮਾੜਾ ਜਿਹਾ ਗਾਂਹ।
ਮਿੰਟੋ ਮਿੰਟੀ ਫੜਾਓ।